ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਜੀ। ਤੇ ਜੀਓ ਵਾਲਾ ਪਿੰਡ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈਆਂ ਕੋਲ ਤਿੰਨ ਚਾਰ ਝੋਟੀਆਂ ਕੜਾਕੇਦਾਰ ਲਿਆਏ ਬਾਈ ਹੋਣੀ, ਤੇ ਬਾਕੀ ਬਾਈ ਹੋਣੀ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਹੋਰ ਕਿਵੇਂ ਚੱਲ ਰਿਹਾ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ, ਵਧੀਆ, ਕਿਰਪਾ ਮਾਲਕ ਦੀ।
ਇਹ ਕਿਆ ਮਾਲ ਪਿਛਲਾ?
ਵੇਖ ਗਿਆ ਮੈਂ ਯਾਰ, ਦੋ ਮੰਗਾਈਆਂ ਆ ਉਧਰ, ਉਹਦੇ ਚਲ ਹੁਣ ਵੀਡੀਓ ਦਾ ਮੌਕਾ ਨਹੀਂ ਦਿੱਤਾ, ਇੱਕ ਪਿੰਡ ਦੇਤੀ ਆ, ਤੈਨੂੰ ਵੀਡੀਓ ਵਿਖਾਈ ਸੀ, ਇੱਕ ਇੱਥੋਂ ਗੁੱਡ ਬੰਦੇ ਲੈ ਗਏ, ਵੱਡੀਆਂ ਝੋਟੀਆਂ ਆਪਣਾ ਬਹੁਤ ਚੰਗੀਆਂ, ਤੈਨੂੰ ਪਾਈ ਵੀਡੀਓ।
ਹਾਂ ਹਾਂ ਹਾਂ, ਅੱਛਾ, ਵੱਡੇ ਝੋਟੇ ਬਹੁਤ ਚੰਗੀ ਝੋਟੀ ਹੈ ਨਾ। ਹੂੰ,
ਹੁਣ ਤਾਂ ਆਪਣੇ ਉੱਤੇ ਨਹੀਂ ਆ, ਉਦਾਂ ਤਾਂ ਆਖਿਆ ਵੀਡੀਓ ਤੇ ਪਾਉਣੀ, ਪਰ ਖੜਾ ਨਹੀਂ ਛੱਡਿਆ ਮੈਂ।
ਨਾ ਨਾ ਚਲੋ ਜਾਣ ਦੋ ਜਿਹੜਾ ਮਿਲਦੇ ਆ।
ਹਾਂ, ਪਾਵਾਂਗੇ ਅਗਲੀ ਵੀਡੀਓ ਚ ਉਧਰੋਂ ਫਿਰ।
ਅੱਛਾ ਲਿਆਓ ਫਿਰ।
ਹਾਂ, ਸਾਰਾ ਹੀ ਰਲਿਆ ਮਿਲਿਆ ਚੱਲੂ ਜਾਵਾਂਗੇ।
ਅੱਛਾ ਅੱਜ ਫਿਰ ਕਿੰਨੀ ਆ?
ਹਾਂ, ਅੱਜ ਆਪਣਾ ਤਿੰਨ ਝੋਟੀਆਂ, ਇੱਕ ਨੀਲੀ ਦੀ ਝੋਟੀ ਬਹੁਤ ਜ਼ਿਆਦਾ ਤੋਕੜ ਗੱਭਣ ਚੰਗੀ, ਇਹ ਰਿਕਾਰਡ ਥੋੜਾ ਗਾਉਣਾ ਆਪਾਂ।
ਹਾਂ, ਅੱਛਾ, ਨਾ ਨਾ ਯਾਰ ਦੱਸ।
ਹਾਂ, ਇੱਧਰ ਵੇ ਸਿੰਘੀ ਵੇ ਤੂੰ ਪਹਿਲਾਂ ਆਪ ਦਿੰਦੇ ਰੁਪਈਆ ਲੰਘਾਉਣਾ, ਰੁਪਈਆ ਵੀ ਕਿਤੇ ਲੰਘ ਜੇ ਤੇ ਰੁਪਈਆ ਵੀ ਨੀ ਲੰਘਣਾ, ਢੇਲੀ ਭਾਵੇਂ ਲੰਘ ਜੇ।
ਹਾਂ ਹਾਂ, ਨਹੀਂ ਨਹੀਂ ਲੰਘਣਾ, ਨਹੀਂ ਲੰਘਣਾ, ਢੇਲੀ ਲੰਘੂਗੀ।
ਹਾਂ,
ਖੋਲ ਫਿਰ। ਲਓ ਜੀ ਵੇਖੋ ਕਰਾਂ ਦੀ ਤਾਜੀ ਸੂਈ ਹੈ ਨਾ।
ਤਾਜੀ ਤਾਜੀ ਬਿਲਕੁਲ ਨਾੜੂ ਦੇ ਬੱਚਾ ਹੀ ਆ, ਬੋਲਾ ਹੀ ਹੋਊ ਨੌ ਦਸ ਕਿਲੋ।
ਅੱਛਾ, ਨੌ ਦਸ ਕਿਲੋ ਬੋਲਾ ਹੀ ਆ।
ਹਾਂ,
ਤੇ ਵੇਖੋ ਕਰਾਂ ਦੀ, ਵੇਖ ਐਨ ਰੋਈ ਝੋਟੀ ਨਾਲੇ ਪੂਰੀ ਪੂਰਾ ਚਵਾਜੂ ਬਿਲਕੁਲ ਵਧੀਆ।
ਐ ਨਹੀਂ ਕੋਕਾ ਪੀਸ ਇੱਕ ਨੰਬਰ, ਮਗਰ ਕੱਟੀ ਐ ਤੂੰ ਇਹ ਸਿੰਘ ਇਹ ਨਾ ਥੱਲਿਓ ਬਣਾਤਾ ਫੜ ਕੇ ਫੜੀ ਸੰਦੀਪ।
ਚੱਲ ਠੀਕ ਹੈ, ਬਿਲਕੁਲ ਡਰ ਗਈ ਥੋੜੇ ਜਿਹੇ। ਉਹ ਬੰਨ ਬੰਨ ਉੱਥੇ ਭਾਈ, ਬੰਨ ਉੱਥੇ।
ਹਾਂ, ਦੱਸ
ਵੇਖ ਸਭ ਦਿਖਾ ਲੈ ਵਾ ਥੱਲੇ ਬਹਿ ਕੇ।
ਕਰਾ ਵੀ
ਨਹੀਂ ਨਹੀਂ ਚੰਗਾ ਨਹੀਂ ਵਾ, ਮੈਂ ਮੈਂ ਵੀ ਬਹੁਤ ਦੁੱਧ ਵਾਲੀ ਮੈਂ ਹੈ।
ਬਹੁਤ ਚੰਗੀ ਝੋਟੀ, ਜ਼ਿਆਦਾ ਨਹੀਂ ਨਾ ਚੌਦਾਂ ਪੰਦਰਾਂ ਕਿਲੋ ਝੋਟੀ ਨੂੰ ਕੀ ਜਾਂਦਾ ਦੁੱਧ।
ਬੋਲੋ
ਹਵਾ ਦੀ ਦੇ ਦਈਏ ਇੱਕ ਪੰਦਰਾਂ ਦੀ ਦੇ ਦਾਂਗੇ, ਹੋ ਜਾ ਦਸ ਦੀ ਦਵਾਂਗੇ।
ਇੱਕੋ ਹੀ ਗੱਲ, ਜਾਣ ਦੇ ਬਿਲਕੁਲ।
ਹਾਂ ਨਾ ਝੋਟੀ ਛੋੜ ਹੀ ਕਰਾਂਗੇ ਤੈਨੂੰ।
ਚਲੋ ਠੀਕ ਆ। ਤੇ ਆਹ
ਚੌ ਮਹੀਨਿਆਂ ਦੀ ਗੱਭਣ ਆ, ਸੱਤ ਅੱਠ ਕਿਲੋ ਦੁੱਧ ਆ ਸੰਦੀਪ ਸਿੰਘ ਇਧਰੇ, ਪਹਾੜੇ ਦਾ ਹੀ ਮਿਲੂ, ਕੋਈ ਗੱਲ ਹੀ ਨਹੀਂ।
ਹਾਂ ਲਓ ਜੀ ਚਾਰਾਂ ਮਹੀਨੇ।
ਹਾਂ ਹਾਂ, ਪਿਓਰ ਨੀਲੀ ਰਾਵੀ
ਅੱਛਾ, ਪਿਓਰ ਨੀਲੀ ਨਾਲੇ, ਪਿਓਰ ਨੀਲੀ ਵੇਖ ਕੇ ਦੇ।
ਨਸਲ ਵੇ ਝੋਟੀ ਦੀ, ਚੱਡਾ ਵੇ ਸੰਦੀਪ ਸਿੰਘ,
ਹਾਂ ਮੈਂ ਨਾ ਪੂਰਾ ਕਾਇਮ।
ਚੌ ਮਹੀਨਿਆਂ ਦੀ ਚੈੱਕ ਪਾਸ ਡਾਕਟਰ ਆਪਦਾ ਲੈ ਆਵੇ ਕੋਈ।
ਅੱਛਾ
ਹਾਂ, ਸੱਤ ਕਿਲੋ ਦੁੱਧ ਹੋਊ, ਚੋਂ ਚਾਣਾ ਕੁੜੀਆ ਮੋਗੇ ਯਾਰ ਕੀ ਦੇ ਜਿਵੇਂ ਇਹ ਮੁਖੜਾ ਇਹ ਫੋਟੋਆਂ ਨੂੰ ਹੁੰਦੀ ਖੜ ਖੜ ਕੇ ਤੇ ਫੋਟੋਆਂ ਨੂੰ ਹੁੰਦੀ ਖੜ ਖੜ ਕੇ ਕਟਰੀਨਾ ਕੈਫ ਵਾਂਗੂ।
ਬਸ ਠੀਕ, ਆ ਜਾ, ਲਿਆ ਲਿਆ ਲਿਆ। ਬਹੁਤ ਕੁਆਲਿਟੀ ਬੜੀ ਮਿਹਨਤ ਹੈ ਹੈ। ਹਾਂ ਠੀਕ ਹੈ। ਹਾਂਜੀ ਫਿਰ
ਮੇਰਾ ਝੋਟੀ ਪਚਾਸੀ ਹਜ਼ਾਰ ਦੀ ਵੇਚਦੀ ਹੈ, ਅੱਸੀ ਹਜ਼ਾਰ ਦੀ ਦੇ ਦਾਂਗੇ, ਛੋੜ ਕਰ ਦਾਂਗੇ ਵਿੱਚ, ਛੋੜ ਕਰਨੀ ਪਝੱਤਰ ਚੋਂ ਹੋ ਜਿਆ ਹਜ਼ਾਰ ਛੱਡ ਦਾਂਗੇ, ਪੂਰੇ ਚੁਹੱਤਰ ਹਜ਼ਾਰ ਦੀ ਝੋਟੀ ਦਵਾਂਗੇ।
ਹਾਂ ਅੱਸੀ ਹਜ਼ਾਰ ਦੀ, ਪਝੱਤਰ ਦੀ ਕਿੰਨੀ? ਚੱਲ ਜਾਣ ਦੋ, ਠੀਕ ਆ।
ਹਾਂ,
ਬਹੁਤ ਕੁਆਲਿਟੀ ਮੈਂ ਨੀਲੀ। ਆਹਾ
ਇਹ ਝੋਟੀ ਗੱਭਣ ਆ ਸੰਦੀਪ ਸਾਹਿਬ, ਬੰਦਿਆਂ ਨੇ ਉਧਰੋਂ ਲਿਆਂਦੀ ਝੋਟੀ, ਪਰ ਆਪਾਂ ਇਧਰੋਂ ਲਈ।
ਨਹੀਂ ਚੰਗੀ ਮੈਂ ਵੀ,
ਆ ਝੋਟੀ ਹਫਤਾ ਲੈ ਜੂ, ਟੱਬ ਲੈਵੇ ਦਾ ਲਾਜੂ
ਮੈਂ ਬਹੁਤ ਚੰਗੀ ਆ।
ਐ ਤਾਂ ਨਹੀਂ
ਹੂੰ
ਬੰਦਾ ਸੌ ਜੇ ਸਿੱਧੇ ਹਸਦਾ ਡਿੱਗੂ ਨਾ ਕਿਸੇ ਬੰਨੇ, ਜਿੱਡੀ ਚੌੜੀ ਬੰਦਾ ਭਾਵੇਂ ਸੌ ਜੇ।
ਚੌੜੀ ਹੈ,
ਵੇ ਕੁੜੀ ਆ ਕਾਲੀ ਸ਼ਾਹ, ਸਿਰ ਪੂਛ ਤੇ ਵਾਲ ਚਿੱਟੇ ਆ ਜਿਹੜੇ ਦਾ ਕੋਈ ਮੱਥੇ ਲੱਭ ਕੇ ਵਿਖਾ ਦੇ ਝੋਟੀ ਦੇ।
ਚੌੜੀ ਬਹੁਤ ਆ ਮੈਂ।
ਲੈ
ਨਹੀਂ ਠੀਕ ਆ, ਆ ਮੇਰਾ
ਹੈ ਗਵਾਲ ਦੇ ਥਾਣ ਵੇ ਕੱਟੀ ਨੂੰ ਲੱਗਾ ਕੱਲਾ ਕੱਲਾ
ਲਿਆ ਕਰਾਂ। ਦਸ ਵੀ ਸੀ ਆ।
ਬੰਨ ਮੰਜੀ ਦੇ।
ਬੋਲੋ ਫਿਰ।
ਝੋਟੀ ਦਾ ਹੱਕ ਸਵਾਦਾ ਹੀ ਆ।
ਹਾਂ,
ਆਪਾਂ ਮੁੱਲ ਹੀ ਇੱਕ ਪੰਦਰਾਂ ਕਰਨਾ, ਇੱਕ ਦਸ ਦੀ ਦੇ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਇੱਕ ਦਸ ਦੀ। ਚੱਲ ਠੀਕ ਆ, ਜਾਣ ਦੇ, ਓਕੇ ਆ ਬਿਲਕੁਲ।
ਖੁਸ਼ ਹੈ ਇਹੋ ਜਿਹੀ ਝੋਟੀ ਦਊ ਨਾ ਇਲਾਕੇ 'ਚ ਕੋਈ। ਹਾਂ
ਲਓ ਜੀ, ਵੇਖ ਲਓ ਤਿੰਨ ਪਸ਼ੂ ਬਾਈ ਕੋਲ, ਤਿੰਨੇ ਕੁਆਲਿਟੀ ਵਾਲੇ।
ਹਾਂ, ਮੈਂ ਨਾ ਤਸੱਲੀ ਕਰਕੇ ਖੜੇ ਕੋਈ ਆਣ ਕੇ।
ਬਾਕੀ ਮੇਰੇ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ ਭਾਈ ਯਾਰ, ਪੂਰੀ ਤਸੱਲੀ ਨਾਲ, ਕਿ ਨਹੀਂ ਬਾਈ ਜੀ?
ਹਾਂ ਹਾਂ ਤਸੱਲੀ। ਹਾਂਜੀ, ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਬੋਲੋ ਨੰਬਰ।
ਸਤਿ ਸ਼੍ਰੀ ਅਕਾਲ।